ਆਪਾਂ ਬਹੁਤ ਵੱਡੀ ਗਲਤੀ ਕਰਤੀ ਯਾਰ ਇੱਕ ਸਾਥ ਦੀ ਨਾ ਹਾਂ ਪੀਸੀਆ ਮੈਂ ਤੈਨੂੰ ਇੱਕ ਗੱਲ ਦੱਸਾਂ ਉਹ ਰਾਜੂ ਪਸੂੜੀ ਕੋਣਾ ਗਲਤੀ ਕੀਤੀ ਅਸੀਂ ਪੈਸੇ ਲੱਲੇ ਵਾਪਸ 73 ਲੱਖ ਰੁਪਏ 3 ਲੱਖ ਕਰਮੇ ਵੱਖਰਾ 50 ਲੱਖ ਪਤਾ ਕੀ ਹੀਗਾ ਨਹੀਂ ਨਹੀਂ ਪਤਾ ਕੀ ਹੀਗਾ ਗੱਲ ਹੈਗੀ ਵੀ ਜੇ ਆਪਾਂ ਚਲੋ ਉਹਨੂੰ ਦੋ ਵਾਰੀ ਚਕੀਨ ਕੀਤਾ ਸਾਨੂੰ ਉਹਨੇ ਧੋਖੇ ਚ ਰੱਖਿਆ ਨਾ ਤੇ ਪਰ ਹੁਣਾਂ ਦਾ ਵੀ ਕਹਿੰਦੇ ਵੀ ਕਾਰੋਬਾਰ ਉਹਦਾ ਬੜਾ ਵਧੀਆ ਚੱਲਦਾ ਪਿਆ ਆ ਤੇ ਜਿਹੜੇ ਬਾਕੀ ਬੰਦੇ ਨੇ ਪੈਸੇ ਲਾਏ ਸੀ ਨਾ ਉੱਤੇ ਤੇ ਉਹ ਮਤਲਬ ਫਾਇਦੇ ਜਗੇ ਹੁਣ ਮੈਨੂੰ ਕੱਲ ਇੱਕ ਬੰਦੇ ਦਾ ਫੋਨ ਆਇਆ ਤੇ ਮੈਂ ਵੀ ਉਹਨੂੰ ਇੱਕ ਵਾਰੀ ਟਰਾਈ ਕਰਕੇ ਵੇਖੀਏ ਭਲਾ ਵੀ ਸਾਡਾ ਫੋਨ ਚੁੱਕਦਾ ਕਿ ਨਹੀਂ ਚੁੱਕਦਾ ਕਾਰੋਬਾਰ ਤੇ ਵਧੀਆ ਚੰਗਾ ਛੋਟੇ ਚੱਲਣ ਲਿਆ ਦਾ ਪਹਾੜੀ ਲੱਕੇ ਜਾ ਚਲੋ ਆਪਾਂ ਇੱਕ ਵਾਰੀ ਟਰਾਈ ਕਰ ਲੈਂਦੇ ਆ ਜੇ ਫੋਨ ਚੁੱਕਲੇ ਸਾਡਾ ਤੇ ਕਿਤੇ ਕਾਰੋਬਾਰ ਵੀ ਚੰਗਾ ਚੱਲਿਆ ਰੱਖ ਯਾਰ ਫੋਨ ਕੱਟੀ ਜਾਂਦਾ ਫੇਰ ਆਦਾ ਬਾਹਰੇ ਕਰ ਫੋਨ ਨਹੀਂ ਉਹ ਚੁੱਕਦਾ ਆਪਣਾ ਆ ਗੱਡੀ ਨੂੰ ਲੱਗੀ ਆ ਵੇ ਆ ਗੱਡੀ ਨੇ ਵਾ ਉਹ ਕਿਹੜਾ ਫੋਨ ਕਰ ਲਈ ਫੇਰ ਇੱਕ ਵਾਰੀ ਮੈਂ ਯਾਰ ਫੋਨ ਕਰਕੇ ਵੇਖੀਏ ਭਲਾ ਵੀ ਕੀ ਬਰਾ ਸਾਡਾ ਚੋਕੀ ਲਵੇ ਹੈਨਾ ਚੋਕ ਲਈਏ ਇੱਕ ਵਾਰੀ ਕਰਕੇ ਵੇਦੇ ਉਹਨੂੰ ਸਪੈਕ ਬੈਲ ਤਾਂ ਯਾਰ ਜਾਂਦੀ ਪਈ ਆ ਫੋਨ ਕਿਉਂ ਨਹੀਂ ਚੁੱਕੰਦਿਆ ਜੀ ਜੀ ਹਣਾ ਯਾਰ ਕਾਰੋਬਾਰ ਚਲੇ ਨਹੀਂ ਯਾਰ ਸਾਡਾ ਨਾ ਉਹ ਗਲੀ ਯਾ ਤੇ ਮੈਂ ਤਨਾ ਕੋਈ ਚੁੱਕਦਾ ਜਾਂ ਸਾਡਾ ਗੁੱਸਾ ਵੀ ਉਹਨੂੰ ਹੈਗਾ ਹੀ ਨਾ ਜਾਂ ਸਾਡਾ ਫਿਰ ਅਸੀਂ ਉਹਨੂੰ ਝਰਿਆ ਪੁਲਿਸ ਕੋਲ ਕਰਾਇਆ ਕੰਮ ਕਾ ਚਲੋ ਔਟ ਮਾਰ ਕਰਾਈ ਉਹਦੀ ਲੰਦੇ ਨੇ ਕਿਹਦਾ ਕਾਰੋਬਾਰ ਕੇ ਚੱਲਣ ਦਾ ਵੇਲੇ ਚੱਲ ਚੱਲ ਵੇਖ ਲੈਣੇ ਮੇਰੀ ਗੱਲ ਸੁਣਦਾ ਮੇਰੀ ਗੱਲ ਸੁਣ ਥੋੜਾ ਤੁਰਦੇ ਆ ਤੇ ਕਾਰੋਬਾਰ ਕਹਿੰਦੇ ਵੀ ਇਧਰਲੇ ਪਾਸੇ ਹੀ ਆਉਦਾ ਚੱਲਦਾ ਕਿਤੇ ਚਲੋ ਆ ਜਾਓ ਵੇਖ ਲੈਣੇ ਕਿਤੇ ਜੇ ਕਿਤੇ ਕੋਈ ਗੱਲ ਨਹੀਂ ਆ ਜਾਓ ਵੇਖ ਲੈਣੇ ਆ ਅੱਜ ਜਿੱਦਾਂ ਦੀਆਂ ਗੱਡੀਆਂ ਕਾਰ ਲੱਗੀਆਂ ਇੱਥੇ ਕਵਾੜ ਦੇ ਵਿੱਚ ਲੱਗਦਾ ਵੀ ਇੱਥੇ ਕਿਤੇ ਲੱਗਦਾ ਮਿਲਦਾ ਅੱਜ ਤਾਂ ਮਾਲ ਰੱਖਿਆ ਕਿ ਲੈਣੇ ਇਹ ਕਵਾੜੀ ਦੇ ਕੰਮ ਉਹਦਾ ਹੀ ਰੱਖਿਆ ਤੇ ਚਾਲੂ ਕਰਦਾ ਲੰਦਾ ਕੰਮ ਇੱਥੇ ਪਰ ਥੱਲੇ ਚੱਲਣ ਦੇ ਆਪਾਂ ਕਰਦੇ ਤਾਂ ਗੱਡੀ ਲੱਭ ਲਈ ਉਹਨੂੰ ਲੈ ਲੈਣਾ ਯਾਰ ਕੋ ਚੱਕੋ ਗਾਉਣਾ ਉਹ ਯਾਰ ਉਹ ਬੇਚਾਰਾ ਕੱਟ ਪਾਇ ਫੇਰ ਉਹਨੇ ਆ ਜਾ ਲੱਗੇ ਜਾ ਕੇ ਕਿਹਦਾ ਕੰਮ ਚੱਲ ਰਿਹਾ ਵਾ ਉਹਨੇ ਲੱਗੇ ਆ ਨੰਬਰ ਅਭੀ ਜਸਤੇ ਅਲੱਗਾ ਕੇ ਇਹ ਨਾਲ ਚਲੋ ਕਾ ਵੇਤੇ ਆ ਜਾ ਆ ਜਾ ਦੋਨੋਂ ਘਾਣਾ ਆਹ ਵੇ ਯਾਰ ਬੜਾ ਵਧੀਆ ਹੋਵੇ ਨੀਆ ਭਰਾ ਤੇ ਲੱਗਾ ਦੁਕਾਨਾਂ ਤੇ ਕੁਨਾ ਖੋਲਣ ਲੱਗਾ ਇੱਥੇ ਮਾਲ ਜਾਣੇ ਤੱਕ ਉਹ ਵੀ ਕਰਦਾ ਲੈ ਤੇਰੇ ਕੜੀ ਕਿੰਦਰ ਚੱਕ ਲੈ 90 ਰੁਪਏ ਦੇ ਦੇ ਇਹ ਦੇਖਤੀ ਕਰ ਬਸੇ ਨਾ ਪਤਾ ਹੈ ਬਤਨ ਜੋ ਕਿ ਨਾ ਕੋ ਉਹ ਤਾਂ ਸਿਆਗੇ ਰੱਖੇ ਆ ਓਏ ਆ ਕਿਧਰੋਂ ਫੋਨ ਆਈ ਜਾਂਦਾ ਓਏ ਇਹਨਾਂ ਦਾ ਇੱਕ ਚਵਾਂਦੇ ਦੇ ਮੂਹਰੇ ਗੋਲੀ ਚੜੀ ਜਾਂਦੇ ਆ ਚੁੱਕੇ ਵੇਖਣੇ ਨਾ ਕਰੀ ਕੀ ਜਾਂਦੇ ਆ ਹੈਲੋ ਹੈਲੋ ਦਾਦਾ ਜੀ ਆ ਲਿਆ ਆਪ ਬੜੀਆ ਬਤੀਜ ਬੜੀਆ ਹੋਰ ਆ ਗਈ ਕਤੋਂ ਆ ਗਈ ਤਨਾ ਜੋ ਬਲਾਂ ਬਾ ਚਾਤੇ ਦੀ ਆ ਮੈਂ ਕਹ ਚਾਚਾ ਵੀ ਜਹੀ ਯਾਰ ਬੜੀ ਵੱਡੀ ਗਲਤੀ ਕੀਤੀ ਆ ਤੇ ਸਾਨੂੰ ਗਲਤੀ ਦਾ ਬੜਾ ਪਛਤਾਵਾ ਹੀ ਹੋ ਉਹ ਕਾਦੀ ਗਲਤੀ ਨਹੀਂ ਭਦੇ ਨਹੀਂ ਯਾਰ ਜੀਤਾ ਭਰਾ ਨਹੀਂ ਅਹੀਂ ਨਾ ਕਹੇ ਲੱਲੇ ਵਾਪਸ ਤੇ ਜਿਹੜੇ ਬਾਕੀ ਬੰਦਿਆਂ ਨੇ ਪੈਸੇ ਯਾਰ ਦੇਰ ਤੇ ਲਾਏ ਨਾ ਜਿਕੇ ਕੀਤਾ ਹੀ ਉਹਨਾਂ ਨੇ ਤੇ ਉਹ ਆਂਦੇ ਵੀ ਉਹਦਾ ਕਾਰੋਬਾਰ ਬਹੁਤ ਵਧੀਆ ਚੱਲਦਾ ਪਿਆ ਆ ਤੇ ਮੈਨੂੰ ਪਤਾ ਲੱਗਾ ਵੀ ਯਾਰ ਤੁਸੀਂ ਹੁਣ ਪਹਾੜੀ ਲਾਕੇ ਵਾਲੇ ਪਾਸੇ ਵੀ ਕਾਰੋਬਾਰ ਆਪਣਾ ਕੀਤਾ ਜਗਾ ਜਗਾ ਲਿੱਤੀ ਆ ਆ ਤੇ ਜਿੱਥੇ ਮੇਰੇ ਕੋ ਪੈਸੇ ਲੱਗ ਆਏ ਸੀਗਾ ਉੱਥੇ ਆ ਜਾਓ ਉੱਥੇ ਮੇਰਾ ਕੰਮ ਚੱਲਣ ਦਾ ਉੱਥੇ ਆ ਜਾਓ ਖੜੋ ਬੱਸ ਦੇ ਆ ਜਾਓ ਚਲੋ ਆਗੇ ਜੀ ਉਧਰ ਆਪਾਂ ਹਾਂ ਆ ਜਾਓ ਆ ਜਾਓ ਠੀਕ ਠੀਕ ਹੈ ਜੀ ਠੀਕ ਹੈ ਜੀ ਮਿਲਦੇ ਆ ਜੀ ਠੀਕ ਹੈ ਜੀ ਠੀ ਚਾਲੀਆ ਚਲੀ ਗਈ ਉਹ ਕਹਿੰਦਾ ਵੀ ਮੈਂ ਉੱਥੇ ਹੀ ਹਾਂ ਜਿੱਥੇ ਤੁਸੀਂ ਮੇਰੇ ਕੋਲ ਛੱਡ ਕੇ ਗਏ ਨਾ ਮੇਰਾ ਉੱਥੇ ਹੀ ਕਾਰੋਬਾਰ ਚੱਲਣ ਦੇ ਆਜੋ ਉੱਥੇ ਚਲੋ ਉਹ ਗੱਲ ਹੋਈ ਆ ਉਦੋਂ ਆਂਦੇ ਸੀ ਰਾਜੂ ਪਛੜੀ ਅਸੀਂ ਨਹੀਂ ਬਣਾਉਣੇ ਦਿੱਤਾ ਤਾਂ ਅੱਜ ਤੇ ਤਨੂੰ ਹੁਣ ਥਾਣੇ ਕਰਨਾ ਹੁਣ ਪੁੱਤ ਪੜਾ ਲਗਾ ਨਾ ਨਹੀਂ ਵਧੀਆ ਆrti ਪੈਸੇ ਮੋਢੇ ਨਾਲ ਜਮਾਰਿਆ ਹੀ ਤੇ ਬਾਕੀ ਬੰਦਿਆਂ ਨੂੰ ਫਾਇਦਾ ਹੈਗਾ ਹੀ ਇੰਨਾ ਨਹੀਂ ਯਾਰ ਕੀ ਯਕੀਨ ਕਰ ਲੈਨੇ ਯਾਰ ਇੱਥੇ ਬੰਦੇ ਦੇ ਪੈਸੇ ਲਾ ਲੈਨੇ ਆ ਕਮਾਈਆਂ ਦਾ ਪਤਾ ਲਾ ਦੇਣਾ ਕਮਾਈਆਂ ਕੀਤੀਆਂ ਨੇ ਓ ਬੱਲੇ ਭਤੀਜ ਬੱਲੇ ਓ ਬੱਲੇ ਤਾੜੇ ਮਾਰੋ ਸੁਣਾਓ ਜੀ ਓ ਵਧੀਆ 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 ਇਹ ਗਾ ਲੋ ਉਹਦੇ ਗਲਾ ਫਾਂਡੇ ਇਹ ਹੁਣ ਗੋਡਿਆਂ ਨੂੰ ਲੈ ਲੈ ਕਹਿੰਦਾ ਵੀ ਚਾਚਾ ਵੀ ਗਲਤੀ ਹੋ ਗਈ ਉਦੋਂ ਨਹੀਂ ਹੁਣ ਅਸੀਂ ਵੇਖਿਆ ਵੀ ਕਾਰੋਬਾਰ ਬਹੁਤ ਵਧੀਆ ਚੱਲਣ ਦਿਆ ਵਾਕਿਆ ਨੂੰ ਵੀ ਫਾਇਦਾ ਆਇਆ ਜਿਨ੍ਹਾਂ ਨੇ ਪੈਸੇ ਲਾਈ ਸੀਗੇ ਆ ਆ ਵੇ ਆ ਘੋੜਿਆਂ ਵਾਲਾ ਜਿਹੜਾ ਸਾਰਾ ਸਿਸਟਮ ਆ ਇਹ ਆਪਣਾ ਹੀ ਆ ਅੱਛਾ ਜੀ ਠੀਕ ਆ ਉਹ ਦਾਨ ਸਾਰਾ ਕੁਝ ਆਪਣਾ ਵਾ ਇੱਥੇ ਬਣਾ ਰਿਹਾ ਮੈਂ ਦੁਕਾਨਾਂ ਲੈ ਵਧੀਆ ਆ ਆ ਗੱਡੀਆਂ ਦੋ ਖਰੀਦ ਕੇ ਦਾ ਕਿਆ ਨੇ ਉਹ ਗੱਡੀ ਉਹ ਵਿਚਕਾਰ ਜਿਹੜੀ ਆ ਉਹ ਆਪਣੀ ਲੱਗੀ ਜਾਵੇਂ ਠੀਕ ਆ ਠੀਕ ਆ ਤੇਰਾ ਆ ਘੋੜੇ ਵੀ ਵੇਹਾ ਘੋੜੇ ਇਧਰ ਸਾਰੇ ਆ ਰਹੇ ਨਾ ਸਾਰਾ ਤੇ ਮਾਲ ਜਿਹੜਾ ਵਾ ਆ ਉੱਪਰ ਤੱਕ ਵਜਾਉਣਾ ਹੁਣ ਵਧੀਆ ਵਧੀਆ ਕਾਰੋਬਾਰ ਹੁਣ ਸਹੀ ਆ ਮਤਲਬ ਟਿਕਾਣੇ ਤੇ ਮੈਂ ਕਿਹ ਜਿੰਨਾ ਜਿੰਨਾ ਬੰਦਿਆਂ ਨੇ ਮੇਰੇ ਤੇ ਯਕੀਨ ਕੀਤਾ ਨਾ 10-10 ਲੱਖ ਰੁਪਈਆ ਵਾ ਪਾਤਾ ਵਾ ਇਹਨਾਂ ਨੂੰ ਹਾਂ ਹਾਂ ਆਹੋ ਨਹੀਂ ਵਧੀਆ ਨਹੀਂ ਹੋਰ ਸਾਡਾ ਉਸਤਾਦ ਤੋਂ ਸਾਡੇ ਵੀ ਪੈਸੇ ਪੂਹੇ ਲਵਾ ਚਾਚਾ ਕਿਤੇ ਉਹ ਪਤਾ ਕੀ ਆਂਦੇ ਆ ਰਾਜੂ ਪਸੂੜੀ ਹੁਣ ਨਾ ਬਣਾਈ ਸਾਡੇ ਤੋਂ ਦੂਰੀ ਐ ਇਦਾਂ ਹੀ ਪੈਸਾ ਆਉਂਦੇ ਨਹੀਂ ਨਹੀਂ ਅਹੀ ਪੈਸੇ ਲਾਉਣੇ ਹੁਣ ਸਾਨੂੰ ਜਕੇਣ ਅਸੀਂ ਦੋ ਵਾਰੀ ਉਹ ਗੱਦੀ ਹੋਈ ਸਾਡੇ ਕੋ ਨਾ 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 ਤੁਹਾਡੇ ਵਾਸਤੇ ਨਹੀਂ ਮੇਰੇ ਕੋਈ ਜਗ੍ਹਾ ਹੀ ਨਹੀਂ ਮੈਂ ਨਹੀਂ ਨਹੀਂ ਅਹੀ ਤੇ ਵੇ ਸਾਡਾ ਵੱਡਾ ਥਾਣੇ ਫੜਾ ਦਿੰਦੇ ਤੇ ਮੈਂ ਦੇ ਭਰਾ کاروبار ਥੇਕੇ ਮਾਰ ਹੀ ਨਹੀਂ ਸਕਨੇ ਨਹੀਂ ਨਹੀਂ ਸਾਨੂੰ ਦੀ ਕੀ ਰਹਾ ਉਹ ਤਾਂ ਤੇਰੇ ਬੱਚਿਆਂ ਵਾਂਗੂ ਆ ਨਹੀਂ ਹੋਟਲ ਦੇ ਜਿਹੜੇ ਖਰੀਦੇ ਖਰੀਦੇ ਆ ਮੈਂ ਦੋ ਠੀਕ ਆ ਉਹ ਮਗਰ ਦਾ ਵੀ ਖਰੀਦਾ ਇੱਥੋਂ ਵਾਲਾ ਵੀ ਖਰੀਦ ਲਿਆ ਆ ਜਿਹੜਾ ਵਾ ਨਾ ਹੁਣ ਕਵਾੜ ਦਾ ਕੰਮ ਵੀ ਮੈਂ ਸ਼ੁਰੂ ਕਰਤਾ ਵਾ ਅੱਜ ਜਿੰਨਾ ਕਵਾੜ ਪਿਆ ਸਭ ਆਪਣਾ ਹੀ ਖਰੀਦਾ ਆ ਵਾ ਠੀਕ ਆ ਹਾਂ ਉਹ ਜੇਸੀਬੀ ਮਸ਼ੀਨ ਆਪਾਂ ਖਿਲਾਦੀ ਆ ਉਹ ਵੀ ਆਪਣੇ ਬੰਦਾ ਵਾ ਨਹੀਂ ਬਿਨਾ ਹੁਣ ਨਹੀਂ ਨਾ ਅੱਖਾਂ ਮਿਟਿਆ ਤੇ ਤਾਂ ਯਕੀਨ ਕਰਦੇ ਆ ਤੇ ਅਸੀਂ ਤੇਦੇ ਪੈਸੇ ਲਾਉਣੇ ਉਸਤਾਦ ਵੀ ਸਾਡੇ ਵੀ ਪੈਸੇ ਕਿਤੇ ਚਾਚਾ ਲਵਾ। ਓ ਇੱਕ ਮਿੰਟ ਮੈਨੂੰ ਉਹਨਾਂ ਦਾ ਹੋਰ ਦੱਸ ਕਹਿੰਦੇ ਹਾਂ। ਯਾਰ ਸਹੀ ਬੰਨਣ ਚਲੋ। ਦੇਖੋ ਐਂ ਯਾਰ ਵੇਖਾ ਹੁੰਦੇ ਯਾਰ ਨਹੀਂ ਯਾਰ ਕੀ ਨਾ ਆਪਾਂ ਨਾ ਕੰਮ ਕਰਾ ਦਿੰਨੇ ਯਾਰ ਪੈਸੇ ਲਾਈਏ ਤੇ ਚਾਚੇ ਤੇ। ਉਹ ਕਾਰੋਬਾਰ ਬਹੁਤ ਵਧੀਆ ਚੱਲੰਦਿਆ ਚਾਰ ਪੈਸੇ ਬਣ ਜਾ ਕਰਾਂਗੇ ਸਾਡੇ ਵੀ। ਮੈਂ ਮਾਰ ਹੀ ਬੜਾ ਜਾਣ ਲਿਆ ਵੇ। ਆਹੋ। ਆਪਾਂ ਭਗਤੀ ਕਰ ਬੈਠੇ ਆ। ਬਹੁਤ ਵਧੀਆ ਬਹੁਤ ਵਧੀਆ। ਬਹੁਤ ਅੱਛਾ ਕੰਮ ਚੱਲ ਰਿਹਾ ਹੈ ਠੀਕ ਆ ਠੀਕ ਆ ਇਸ ਕੋ ਮਰੋੜ ਕੇ ਅੱਗੇ ਜਾਓ ਠੀਕ ਆ ਠੀਕ ਆ ਹਾਂ ਵਧੀਆ ਵਧੀਆ ਬਹੁਤ ਵਧੀਆ ਜਾਲ ਬਣਾਵਾ ਬਹੁਤ ਤਸੱਲੀ ਨਾਲ ਕੰਮ ਕਰਵਾ ਲਿਆ ਮੈਂ ਤਾਲੀ ਨਹੀਂ ਆਵੇ ਇਹਨਾਂ ਨੂੰ ਕੀ ਪਤਾ ਲੱਗੇ ਵੀ ਕਿੱਦਾਂ ਆ ਚੱਲ ਵਿਖਾਂਤੀ ਚੱਲ ਮਾਲ ਹੋਰ ਖਾਵੇ ਹਾਂ ਘਰੋਂ ਤੋਂ ਜ਼ਿਆਦਾ ਮਾਲ ਲੈ ਕੇ ਜਾਓ ਹਾਂ ਜੀ ਕੀ ਤਾਰੀਏ ਯਾਚਾ ਕਾਹਨੇ ਨਾ ਮੈਂ ਉਧਰ ਗਿਆ ਇਹ ਕੱਦੂ ਦੀ ਏ ਨਾਲੋਂ ਖਾਨ ਜਮੀਨਤੀ ਬੰਦੇ ਆ ਤਾਂ ਨੂੰ ਥੋੜਾ ਜਾ ਸਕਦੇ ਆ ਹੁਣ ਆ ਕਾਂਡੀਆਂ ਇਹ ਵੀ ਆਪਣੇ ਬੰਦਾ ਵਾ ਇਹ ਵੀ ਮਾਲ ਫਾਰਾਂ ਉੱਤੇ ਪਹਚਾਉਣਾ ਜੋ ਵੀ ਹੈਗਾ ਵਾ ਚਲ ਆਇਆ ਚਾਚਾ ਵੇਚ ਲਿਆ ਆ ਜਾ ਯਕੀਨ ਇਹ ਤੇ ਕਾਰੋਬਾਰੀ ਆਵੇ ਮੈਨੂੰ ਵੀ ਆਪਣੇ ਕੋ ਟਾਈਮ ਨਹੀਂ ਤੁਸੀਂ ਚੇਤੀ ਗੱਲ ਕਰੋ ਜਿਹੜੀ ਕੰਮ ਨਹੀਂ ਨਹੀਂ ਆਪਾਂ ਸਾਡੇ ਤੇ ਯਕੀਨ ਹੈ ਚਾਚਾ ਜੇ ਸਾਡਾ ਹੁਣ 71 ਲੱਖ ਰੁਪਈਆ ਦੇ 50 ਲੱਖ ਸਾਬ ਉਧਾ ਹੈ ਇਹ ਇੱਕ ਦੁਆਲੇ ਬਸ ਇਹੀ ਕੋਈ ਨਹੀਂ ਖਰਚਿਆਂ ਵਿੱਚੋਂ ਸਾਨੂੰ ਤੇਰੇ ਤੇ ਯਕੀਨ ਆ ਟਿੰਡਿਆ ਰਿਆ ਤੂੰ ਪੈਸੇ ਨਾ ਖਰਚੇ ਹੋਣ ਹੈ ਅੱਡੇ ਦੇ ਤੁਹਾਡੇ ਆਉਣ ਵਧੇ ਆ ਜਿਦ ਤਰਾ ਧੂੜੀ ਵਾਲਾ ਮੂਹਰੇ ਬੋਲੇ ਵੇ ਤੇ ਵੇਲੀਆਂ ਖਾ ਖਾ ਸਾਡੀ ਢਿੱਡ ਵਧੇ ਆ ਉਦਾਂ ਕਿਦਾਂ ਨਹੀਂ ਨਹੀਂ ਹੁਣ ਸਾਨੂੰ ਕਿਤੇ ਕੰਮ ਲਵਾ ਸਾਨੂੰ ਵੀ ਮਹੀਨੇ ਦੀ ਤਨਖਾਹ ਆਇਆ ਕਰੇ ਸਾਡਾ ਰਾਂਦਾ ਵੀ ਚਾਚੇ ਨੂੰ ਵੇਚ ਕੇ ਤਾਂ ਹੁਣ ਫੇ ਵੇਚਣਾ ਨਹੀਂ ਆ ਹੁਣ ਅਸੀਂ ਤੈਨੂੰ ਪੈਸੇ ਲਾਉਣੇ ਉਸਤਾ ਤੇਰੇ ਤੇ ਯੋਜਨਾ ਤਾਂ ਹਾਂ ਉਧਰ ਵੀ ਆਉ ਠੇਕਾ ਆਪਣਾ ਹੀ ਚੱਲਣ ਰਿਹਾ ਸਾਰਾ ਜਿੰਨਾ ਵੀ ਹੈ ਨਾ ਕੰਮ ਆ ਸਭ ਆਪਣਾ ਹੀ ਠੀਕ ਆ ਆਪਾਂ ਮਾਨ ਨਹੀਂ ਕਰਦੇ ਵਾਹਿਗੁਰੂ ਜੀ ਚੜ ਕੇ ਕਹਿੰਦੇ ਆ ਵੀ ਆਪਣਾ ਕੰਮ ਜਿਹੜਾ ਇਸ ਟਾਈਮ ਬਿਲਕੁਲ ਸਿਖਰਾਂ ਦੇ ਚੱਲਣ ਰਿਹਾ ਵਾ ਸਾਰਾ ਹੀ ਹਾਂ ਤੇ 10-10 ਲੱਖ ਰੁਪਈਆ ਜਿਹੜਾ ਵਾ ਮੈਂ ਜਿਹਨਾਂ ਜਿਹਨਾਂ ਨੇ ਮੇਰੇ ਤੇ ਪੈਸੇ ਆਖਿਆ ਹੀ ਮੈਂ ਲਾਤੇ ਆ ਇਹਨਾਂ ਨੂੰ ਹੁਣ ਬਾਅਦ ਚ ਭਰਵਾਉਣਾ ਵਾ ਇਹਨਾਂ ਰੈਸਟ ਤੇ ਭੇਜਾ ਵਾ ਆਪਾਂ ਵੀ ਆਪਾਂ ਰੈਸਟ ਤੇ ਭੇਜਣਾ ਵਾ ਹਾਂ ਕਰਾ ਦੇ ਕਰਾ ਦੇ ਰੈਸਟ ਇਹਨਾਂ ਕੋਈ ਬਾਤ ਨਹੀਂ ਇਸਾ ਵੀ ਆਪਣੇ ਬੰਦੇ ਆ ਜਿੰਨੇ ਵੀ ਆਪਾਂ ਪੂਰੇ ਲਾਇਓ ਇਹ ਕੰਮ ਤੇ ਹਾਂ ਉਹ ਦਾਦਾ ਫਿਰ ਦੱਸ ਫਿਰ ਕੀ ਦੱਸਿਆ ਸਾਨੂੰ ਕਿੰਨਾ ਪਕਸਰ ਦੇਗਾ ਵਿੱਚੋਂ ਵੀ ਸਾਡੇ ਚੀਜ਼ ਭਾਈ ਵਾਲ ਹੋਰ ਵੀ ਆ ਗਏ ਆਪਣੇ ਪਰਸੈਂਟੇਜ ਜਿਹੜਾ ਵਾ ਉਹ ਤੇ ਤੁਹਾਨੂੰ ਦੱਸਣਾ ਵੀ ਦਾ ਦਾਵਾ ਕੋ ਨਾ ਪਾਤਾ ਵਾ ਕਿ ਤੁਹਾਨੂੰ ਨਹੀਂ ਮੰਨ ਲੈਣਾ ਮੈਂ ਤੁਹਾਨੂੰ ਉਦੋਂ ਵੀ ਕਹਿ ਪਹਿਲੇ ਚਲੋ ਗਿਆ ਵੀ ਨਾ ਕਰੋ ਇਦਾਂ ਚਲੋ ਦਾ ਬਹੁਤ ਵਧੀਆ ਚੱਲਣ ਲਿਆ ਕੋਈ ਕਿਰਪਾ ਨਹੀਂ ਹੁਣ ਤੇ ਕਾਰੋਬਾਰ ਵੇਚ ਲਿਆ ਵੀ ਨਹੀਂ ਹੁਣ ਅਸੀਂ ਅੱਖੀਂ ਵੇਖ ਲਿਆ ਵੀ ਕਾਰੋਬਾਰ ਚੱਲਦਾ ਪਿਆ ਆ ਤੇ ਜ਼ਮੀਨ ਜਾਇਦਾਦ ਵੀ ਲਈ ਆ ਸਾਹਮਣੇ ਦਾ ਸਾਹਮਣੇ ਹੈ ਲਿਪੈਦਾ ਉਹ ਵੀ ਆਪਣਾ ਹੀ ਆਰਕਾ ਠੇਕਾ ਵਾ ਠੀਕ ਹੈ ਜੀ ਆਪਣਾ ਹੀ ਚੱਲਣਾ ਸਾਰਾ ਕੋਈ ਠੀਕ ਹੈ ਸਹੀ ਤੂੰ ਮੈਂ ਲਹਿਰਾ ਵੇ ਰੋਕ ਕੋਈ ਜਬਾਨ ਕਰ ਦੇਣਾ ਵੀ ਸਾਨੂੰ ਆਹ ਦੇਖੋ ਮੈਂ ਹੱਥ ਨਹੀਂ ਮੈਂ ਨਹੀਂ ਜੇ ਇਹ ਕੰਮ ਦੇ ਸਾਡੇ ਪੈਸੇ ਪੜਦੇ ਨਹੀਂ ਨਾ ਜੋ ਨਹੀਂ ਕੋਈ ਤਾਂ ਨਹੀਂ ਗਲਤੀ ਹੋ ਗਈ ਆ ਹੁਣ ਜਿਹੜੀ ਹੋ ਗਈ ਆ ਗਾਹ ਦੀ ਹੁਣੇ ਹੀ ਵੇਖੀਏ ਕਾਰੋਬਾਰ ਕਰਨਾ ਵਾ ਵੀ ਸਾਡੇ ਹੁਣ ਦੱਸੋ ਵੀ ਕਿੰਨੇ ਕੇ ਸਾਨੂੰ ਪਰਸੈਂਟੇਜ ਦੋਗੇ ਮਹੀਨੇ ਦੀ ਵੀ ਅਸੀਂ ਆਪਣਾ ਕਾਰੋਬਾਰ ਚਲਾਈਏ ਪਰਿਵਾਰ ਚਲਾਉਣਾ ਹੀ ਵੀ ਓਏ ਲੱਸੀ ਨਾਲ ਰੋਟੀ ਖਾਣ ਵਾਲਿਓ ਹੂੰ ਹੋ ਤੁਹਾਨੂੰ ਮੈਂ ਇੱਥੇ ਸਬਜ਼ੀਆਂ ਬਣਾ ਬਣਾ ਕੇ ਲੈ ਆਇਆ। ਸਬਜ਼ੀਆਂ ਨਹੀਂ ਸਾਨੂੰ ਪਤਾ ਲੱਗੇ ਵੀ ਘਰ ਦਾ ਲਾਗਦਾ ਐ ਵੀ ਪੈਸੇ ਲਾ ਦਈਏ ਜੇ ਤੇ ਹੋ ਜਾਈ ਭਾਈ ਹੁਣ ਹੁਣ ਵੀਰ ਮੇਰਾ ਲੈ ਸਾਨੂੰ ਵੀ ਕੇ ਕੰਮ ਖੜੇ ਆ ਨਾ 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 ਮੈਂ ਅਰੇ ਉਤਾਰੇ ਉਤਾਰੇ ਕਵਾੜ ਹੈ ਜੇ ਕਵਾੜ ਵੀ ਉਤਾਰੇ ਹਾਂ ਇਧਰ ਆ ਜਾਓ ਕੋਈ ਮਸ਼ੀਨਾਂ ਫਿਰ ਚਾਚਾ ਆਪਣੀਆਂ ਲਈਆਂ ਸਾਰੀਆਂ ਨੇ ਇਹ ਸਭ ਕੁਛ ਆਪਣਾ ਬਾਬੇ ਦੀ ਕਿਰਪਾ ਨਾਲ ਆਇਆ ਕਿਤਲੀਆਂ ਮੋਲੀਆਂ ਨੇ ਮੋਲੀਆਂ ਲਗੀਆਂ ਕਿ ਬਾਜੀ ਕੋ ਲੈਣੀਆਂ ਬਾਜ਼ਾਰ 'ਚ ਨਹੀਂ ਮਿਲਦੀਆਂ ਠੀਕ ਆ ਇਹਦੇ ਨਾਲ ਜਿੰਨਾ ਵੀ ਲੋਆ ਆਪਾਂ ਨੂੰ ਆਸੇ ਪਾਸੋਂ ਮਿਲਦਾ ਆਪਾਂ ਸਾਰਾ ਲਿਆ ਕੇ ਇੱਕ ਤਾਂ ਇਕੱਠਾ ਕਰਦੇ ਆ ਠੀਕ ਆ ਗੱਡੀਆਂ ਚਾਰ ਮੰਗਾਉਣੀਆਂ ਨੇ ਭਰ ਕੇ ਤੇ ਚੱਲ ਤੋਰ ਦੇਣੀਆਂ ਨੇ ਤੇ ਠੀਕ ਆ ਠੀਕ ਆ ਉਹ ਵੀ ਗੱਡੀ ਕਵਾੜ ਜੀ ਲੈ ਬਸ ਉਹ ਉਹੀ ਕਵਾੜ ਵੇਖ ਕੇ ਚਾਚਾ ਤੈਨੂੰ ਅਸੀਂ ਲੱਭਿਆ ਵਾ ਨਹੀਂ ਤੂੰ ਹੀ ਮੈਨੂੰ ਲੱਭ ਕਾਰੋਬਾਰ ਚਾਚੇ ਦਾ ਚੱਲ ਪਿਆ ਵੀ ਚਾਚਾ ਇਹ ਹਮੇਸ਼ਾ ਗੱਡੀਆਂ ਲੈਂਦਾ ਹੁੰਦਾ ਵਾ ਇਹ ਤੇ ਦਾ ਮਵਲ ਵੀ ਤੋਹ ਨਾ ਸੋਤੇ ਮਾਰੇ ਛਟੀ ਜਿਹੜੇ ਆ ਨਾ ਬਚਪਨ ਦੇ ਉਹ ਹੁੰਦੇ ਆ ਵੀ ਕੀ ਕਹਿੰਦੇ ਆ ਲਗੋਟੇ ਯਾਰ ਵਾ ਵਾ ਤਾਈ ਤਾਈਓ ਚਾਚਾ ਤੇਰੇ ਘਰੇ ਦੁਬਾਰਾ ਆ ਗਏ ਮੈਂ ਤਾਂ ਮੈਨੂੰ ਲੱਭਦਾ ਨਹੀਂ ਮੈਂ ਨਹੀਂ ਨਹੀਂ ਇਹ ਲੋੜ ਚਾਚਾ ਸਾਡਾ ਆਪੀ ਸਾਨੂੰ ਆਪ ਲੋੜ ਹੀ ਕੀ ਤੇਰੀ ਸਿਰਫ ਜਿਹੜੇ ਬੰਦਿਆਂ ਨੂੰ ਪੈਸਾ ਦੀ ਲੋੜ ਹੁੰਦੀ ਆ ਪੈਸੇ ਪਾ ਦੇ ਜਾਂ ਇੱਕ ਫੋਨ ਦਾ ਪਾ ਪੈਸੇ ਪਾ ਦੇ ਨਹੀਂ ਨਹੀਂ ਚਾਚਾ ਸਾਨੂੰ ਯਕੀਨ ਹੈ ਤੇਰੇ ਤੇ ਤੇ ਸਾਨੂੰ ਦੱਸ ਵੀ ਚਾਚਾ ਵੀ ਸਾਡੀ ਹੁਣ ਬਾਹ ਫਿਰ ਈ ਸਾਡਾ ਵੀ ਗਰੀਬਾਂ ਦਾ ਸਾਡਾ ਕੋਈ ਗਾਣਾ ਚਾਚਾ ਫੇਰ ਕੱਪਾਂ ਨਹੀਂ ਨਹੀਂ ਜੀ ਬਿਠਾਵਾ ਚਾਚਾ ਦੱਪੀ ਆ ਹਾਂ ਨਹੀਂ ਨਹੀਂ ਪੁਲਿਸ ਵਾਲੇ ਬਿਠਾ ਲੈਣਾ ਉਹ ਸਾਰੇ ਸਕਿਉਰਟੀ 'ਚ ਬੈਠੇ ਆ ਨਹੀਂ ਨਹੀਂ ਠੀਕ ਆ ਹਾਂ ਇਹ ਆ ਸਾਰੇ ਕੰਮ ਜਿੰਨੇ ਵੀ ਆਪਣੇ ਆ ਬੜੇ ਵਧੀਆ ਚੱਲਣ ਦੇ ਆ ਹਾਂ ਮੈਨੂੰ ਲੱਗਦਾ ਹੈ ਹੈਲੀਕਾਪਟਰ ਆਵਾਜ਼ ਆਉਂਦੀ ਹੈ ਨਾ ਹੈਲੀਕਾਪਟਰ ਆਂਦੀ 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 ਆਵਾਜ਼ ਆਂਦੀ ਹੈ ਇਹ ਹੈਲੀਕਾਪਟਰ ਵੀ ਆਪਣਾ ਆ ਗਿਆ ਬਸ ਆਪਾਂ ਛੋੜੇ ਦੇਣਾ ਚ ਚਵਾ ਦੇਣਾ ਆਹ ਸਾਹਮਣੇ ਆ ਗਿਆ ਹਾਂ ਲੈ ਲੈ ਵੇਲਿਆ ਵਾ ਤਨੂੰ ਵੀ ਦਵਾਵਾਂਗੇ ਕੋਈ ਗੱਲ ਨਹੀਂ ਕੱਡੂ ਦੇ ਮੂੰਹ ਵਾਲਿਆ ਤਨੂੰ ਹੀ ਦਵਾਵਾਂਗੇ ਵਾੜਾ ਹਾਂ ਖੜੇ ਖੀਤੇ ਜਿੱਥੇ ਤਰਾ ਕੀੜੀ ਨੇ ਬੈਠੀ ਹੋਈ ਹੁੰਦੀ ਹੁੰਦੀ ਆ ਹਾਂ ਨੇ ਮੈਂ ਇਹਨੂੰ ਆਖਿਆ ਉਹਦੇ ਵੀ ਪਰ ਇਹਨੇ ਮੇਰੀ ਮੰਨੀ ਨਹੀਂ ਕਹਿੰਦਾ ਨਹੀਂ ਵੀ ਇਹਨੂੰ ਹੁਣ ਵੜਾਉਣਾ ਹੀ ਵੜਾਉਣਾ ਚਾਚਾ ਨੇ ਪਰ ਸਾਡੇ ਕੋਲ ਗਲਤੀ ਹੋਈ ਚਾਚਾ ਉਹ ਸਾਡੀ ਬਾਹ ਫੜ ਸਾਨੂੰ ਵੀ ਰੋਜੀ ਰੋਟੀ ਤੇ ਲਵਾ ਉਹ ਭਰਾ ਤੁਸੀਂ ਨੇ ਮੇਰੀਆਂ ਲੱਤਾਂ ਖੇਚਤੀਆਂ ਮੈਂ ਤੁਹਾਡੀ ਬਾਹ ਕੀ ਫੜਾ ਨਾ ਨਹੀਂ ਨਹੀਂ ਗਲਤੀ ਹੋਈ ਆ ਤੁਸੀਂ ਸਾਨੂੰ ਛੇਤਰਫਾਇਂ ਤੁਹਾਡੇ ਤੇ ਪਵਾਇਆ ਕਿੱਲਾ ਕੁੱਟਿਆ ਉਹ ਡਮਾਰ ਮਾਰੀ ਜੀ ਉਹਨਾਂ ਨੂੰ ਪੁਲੇਕਾ ਲੱਗਾ ਵੀ ਪਤਾ ਨਹੀਂ ਚੋਰ ਆ ਗਏ ਅੱਛਾ ਆਓ ਕੋਟਲ ਆਪਣਾ ਹੀ ਉਹ ਉਹਨਾਂ ਨੇ ਬਾਅਦ ਵਿੱਚ ਮੈਨੂੰ ਫੋਨ ਕਰਕੇ ਵੀ ਕਹੇ ਵੀ ਬੰਦੇ ਦੋ ਤੁਹਾਡੇ ਕਮਰੇ ਚ ਵੜ ਗਏ ਤੇ ਭਜਾਏ ਆ ਚਲੋ ਹੁਣ ਜੋ ਗੱਲ ਹੋ ਗਈ ਮਿੱਟੀ ਪਾਓ ਚੀਨ ਪੁਰਾਣੀ ਨੂੰ ਮੇਰੀ ਕੋਲ ਗਲਤੀ ਹੋ ਗਈ ਨਾ ਮੈਂ ਉਹ ਤੇ ਦੱਸਿਆ ਨਹੀਂ ਉਹਨਾਂ ਨੂੰ ਆਇਆ ਵੀ ਬੰਦੇ ਆਪਣੇ ਆ ਉਹਨਾਂ ਤਾਂ ਥੋੜ ਦੇ ਦੇ ਤੁਹਾਨੂੰ ਚਲੋ ਹੁਣ ਗਲਤੀ ਹੋ ਗਈ ਜੋ ਇੱਕ ਤੁਹਾਨੂੰ ਜਿਹੜੀ ਬੋਲੀ ਆ ਉਹ ਨਹੀਂ ਇਧਰ ਦੀ ਆਉਂਦੀ ਹੁਣ ਮੈਂ ਸਾਰੀ ਬੋਲੀ ਸਿੱਖੀ ਆ ਹੁਣ ਉਹਨਾਂ ਨਾਲ ਵੀ ਗੱਲ ਕਰ ਕਹਿੰਦਾ ਮੈਂ ਜਾਲ ਵਧੀਆ ਬੰਨਣਾ ਹਾਂ ਨਹੀਂ ਸਹੀ ਆ ਇਹ ਕਰਕੇ ਸਾਰਾ ਕੰਮ ਆਪਣਾ ਬਹੁਤ ਵਧੀਆ ਬੜੀ ਕਿਰਪਾ ਹੋਈ ਹੈ ਬੜੀ ਕਿਰਪਾ ਰਹੀ ਮਾਂ ਦੀ ਕਰਵਾ ਚੱਲੰਦਿਆ ਬਹੁਤ ਵਧੀਆ ਬੱਚੇ ਹਰ ਹੁੰਦੇ ਤੁਹਾਡੇ ਚਲੋ ਅਸੀਂ ਬੱਚੇ ਚਲੋ ਛੱਡੋ ਪਰ ਆਹ ਚਲੋ ਮੈਂ ਲੈਣਾ ਇੱਕ ਵਾਰੀ ਮੈਂ ਤੁਹਾਡੇ ਤੇ ਯਕੀਨ ਕਰਦੇ ਹਾਂ ਨਹੀਂ ਨਹੀਂ ਜਿੱਥੇ ਵੀ ਕਰਦਾਂਗੇ ਬਸ ਬਾਕੀ ਵੇਖ ਲਓ ਕਿ ਆ ਵੀ ਮਾਲ ਆਪਣਾ ਪਿਆ ਸਾਰਾ ਮਾਲ ਆਪਣਾ ਵਾ ਨਹੀਂ ਵੀ ਮਾਲ ਆਪਣਾ ਜਾਣਦਿਆ ਵਾ ਹਾਂ ਹੈ ਅਨਾ ਮੁੱਚਣ ਨੂੰ ਟੇਡਣਾ ਅਗਲੀ ਵੀ ਕਿਤੇ ਵਧਾਵਾਂਗੇ ਨਹੀਂ ਵਧਾਵਾਂਗੇ ਉਹੀ ਤਰ੍ਹਾਂ ਹੀ ਹੁਣ ਦਾਜ ਜੀ ਜਿਹੜੇ ਸੈਸ ਸੁਣਿਆ ਉਹ ਚਲਿਓ ਫੇ ਦਫਤਰੇ ਵੀ ਕਾਰਾ ਦਿਓ ਫੇ ਨਾਲ ਹੀ ਹਾਂ ਕੋਈ ਨਹੀਂ ਕੋਈ ਗੱਲ ਨਹੀਂ ਉਹ ਗੱਡੀ ਲਾਇਆ ਵਾ ਡਰਾਈਵਰ ਆਪਾ ਚੱਲਦੇ ਆ ਕੋਈ ਗੱਲ ਨਹੀਂ ਠੀਕ ਹੈ ਜੀ ਠੀਕ ਹੈ ਉਹਨਾਂ ਦੇ ਬੜੇ ਭਜੇ ਜਿਤਨਾ ਚੋਰ ਚੋਰੀ ਕਰਕੇ ਭਜਦਾ ਵਾ ਦਿੰਦੇ ਹੀ ਰਾਚੂ ਪਸੂੜੀ ਬਣਾਉਣੇ ਤੇ ਤੋਂ ਦੂਰੀ ਹੁਣ ਪੈਰਾਂ 'ਚ ਟਿਕਨ ਦੀ ਪਈ ਨਾ ਮਜਬੂਰੀ ਹੁਣ ਟਿਕਦੇ ਫਿਰਦੇ ਨਾ ਪੈਰਾਂ 'ਚ ਇਸ ਤਰ੍ਹਾਂ ਪੈਰਾਂ 'ਚ ਸੁੱਟੂਗਾ ਪੁੱਤ ਹੌਣ ਕਿਉਂ ਆ ਰਾਜੂ ਪਸੂੜੀ ਪੈਣਾ ਚ ਪੈਣੀ ਆ ਤੇ ਤੇ ਮਜਬੂਰੀ ਉਹ ਗੁੰਦੀ ਨਾਲ ਰੋਟੀ ਖਾਣ ਵਾਲਿਓ ਖਰਬੂਜੇ ਦੇ ਸ਼ੱਕਰ ਚਟਣ ਵਾਲਿਓ ਤੁਹਾਨੂੰ ਪਤਾ ਹੀ ਕੱਖ ਨਹੀਂ ਆ ਵੇ ਲੋ ਉਹ ਮੇਰਾ ਮੈਂਡਰ ਆ ਉਹਨੇ ਮੈਂ ਗੱਡੀ ਲੈ ਕੇ ਦਿੱਤੀ ਆ ਨਹੀਂ ਆ ਵੇਖਦੀ ਨਹੀਂ ਵੇਖਦੀ ਆ ਆ ਦਿਖਦੀ ਮੈਂਡਰ ਆ ਮੇਰਾ ਇੱਥੇ ਸਾਰਾ ਵੇਖਦਾ ਜਿੰਨਾ ਕਾਰੋਬਾਰ ਆ ਸਾਰਾ ਨਹੀਂ ਇਹ ਸਾਰਾ ਸਿਆਪਾ ਇਹਦਾ ਆ ਯਾਰ ਮੈਂ ਤੇ ਸਾਰਾ ਕੁਝ ਯਕੀਨ ਵੀ ਕੀਤਾ। ਕੋਈ ਸਲਾਹ ਤਾਂ ਇੱਕ ਵਾਰੀ ਫੇਰ ਸਲਾਹ ਕਰ ਲੋ ਭਰਾ ਮੈਂ ਯਾਰ ਹੂੰ ਕੋ ਵੇਲਾ ਮੰਨ ਨਹੀਂ ਹੁੰਦਾ ਚਾਚਾ ਕੀ ਕਰਨਾ ਹੈ ਪੈਸੇ ਹੁਣ ਕਿਸੇ ਮਿੱਟੀ ਕਰਨਾ ਹੀ ਦੱਸ ਮੈਨੂੰ। ਕਾਰੋਬਾਰ ਇਡਾ ਵਧੀਆ ਚੱਲੰਦੇ ਅਗਰੇ ਦਾ ਤਾਂ ਕੀ ਕਰਨਾ ਦੱਸ ਮੈਨੂੰ ਹੁਣ। ਓਏ ਮਾਲ ਜਿਹੜਾ ਸੇਨਾ ਰਦਿਆ ਪਾਲ ਜਾਣ। ਮੇਰੀ ਗੱਲ ਸੁਣ ਚੁੱਪ ਕਰਕੇ ਉਹਦੇ ਪੈਰ ਫੜ ਲੀਏ। ਉਹ ਕਹਿੰਦਾ ਤੇਰੀਆਂ ਭਰਾਵਾਂ ਜੜਾ 'ਚ ਬੈਠੇ ਆਂ। ਤੇ ਸਾਨੂੰ ਹੁਣ ਜਿੱਥੇ ਮਰਜੀ ਕੰਮ ਤੇ ਲਾ। ਜਿਆਦਾ ਫਿਰ ਉੱਤੇ ਸੋਨਾ ਜਾਂਦਾ ਨਾ ਵੇ ਵਾਰ ਚੱਲਿਆ ਜਾਂਦਾ। ਇਹ ਦਿੱਤੇ ਸੋੜਾ ਚਾਚਾ ਜੀ ਦਾ ਆਵੇ ਨਾ ਹਾਂ ਉਹ ਲੋ ਬਾਂਦਰ ਦੀ ਬੂਤੀ ਵਾਲਿਆਂ ਦੇ ਚਾਚਾ ਤੈਨੂੰ ਹੀ ਖਾਣੇ ਫੜਾਉਣਾ ਉਹ ਤੇ ਯਾਰ ਆਪਾਂ ਚਾਚਾ ਨੂੰ ਗੱਲਾਂ ਵੀ ਇੰਨੀਆਂ ਕਰ ਦਿੰਦੇ ਕੋਸ ਕੋ ਨੂੰ ਗਾਂਗਾ ਪਵਨ ਨੂੰ ਫਿਰਦੇ ਸੀਗੇ ਅੱਜ ਨੂੰਰਾ ਕਾਰੋਬਾਰ ਬੜਾ ਵਧੀਆ ਚੱਲ ਪਿਆ ਜੀ ਤੇ ਪਰਲੇ ਮਿੰਤਾ ਮਾਰ ਕੋਈ ਸਮਝਾ ਦਿੰਦਾ ਨੀ ਮਤਬ ਤੁਂ ਕਿਉਂ ਗੰਦਾ ਮੇਰੀ ਮੱਤੇ ਮਾਰਦਾ ਮੈਂ ਹੁਣ ਕੀ ਕਰਦਾ ਜਿੱਦਾਂ ਤੂੰ ਮੈਨੂੰ ਕਿਹਾ ਮੈਂ ਉਦਾਂ ਮਗਰ ਮਗਰ ਚੱਲਦਾ ਰਿਹਾ ਤੇਰੇ ਮੈਂ ਕੋਈ ਖਾਲਾ ਤੇ ਮਾਰਦਾਗਾ ਮਾਰਦਾਗਾ ਤੂੰ ਤੇ ਉਹ ਪੁਰਾਣਾ ਜਾਣਦਾ ਸਾਨੂੰ ਹੈਂ ਚਾਚਾ ਉਹ ਦਾਦਾ ਭਤੀਜੋ 10000 ਨਹੀਂ ਨਹੀਂ ਮਾਨ ਅਸੀਂ ਤੇਰੀਆਂ ਚਾਚਾ ਬੰਦਾ ਦਿਲ ਚ ਰਹਿਣਾ ਚਾਚਾ ਤੇਰੀਆਂ ਜੜਾਂ ਦੇ ਬੈਠੇ ਆ ਤੈਨੂੰ ਪਤਾ ਜੜਾਂ ਮਜ਼ਬੂਤ ਕਰ ਰਹੀ ਕਰ ਸਾਡੀਆਂ ਹੁਣ ਫਿਰ ਚਾਚੇ ਦੀਆਂ ਜੜਾਂ ਦੀਆਂ ਬੈਣਾ ਚਾਚੇ ਦੀਆਂ ਜੜਾਂ ਵਧਿਆ ਥੱਲੇ ਥੱਲੇ ਇੰਨਾ ਸੋਹਣਾ ਸਾਡਾ ਚਾਚਾ ਚੰਦ ਵਰਗਾ ਹਾਂ ਉਹ ਦਾ ਮਾਵਾ ਰਾਜੇ ਬਸੋੜੀ ਬਨਾਪ ਤੀ ਜਾਦੂਰੀ ਨਾ ਬਣਾ ਚਾਚਾ ਇਹ ਕੀ ਨੇ ਆ ਫਿਰ ਘਰ ਤਾਂ ਆਇਆ ਤੇ ਅਸਲੀ ਦੂਰੀ ਨਹੀਂ ਬਣਦੀ ਆਪਣੇ ਤੋਂ ਨਾ ਉਹਦਾ ਕਹਿਣਾ ਨਾ ਕਿ ਰਾਜੂ ਪਸੂੜੀ ਬਣਾ ਲੈ ਇਹਨਾਂ ਤੋਂ ਦੂਰੀ ਹੈ ਨਾ ਤੈਨੂੰ ਵੇਚ ਕੇ ਖਾਣਾ ਹੀ ਹੋਊਗਾ ਨਾ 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 ਜੇ ਮੈਨੂੰ ਤੁਸੀਂ ਥਾਣੇ ਕਿਤੇ ਫਰਾਦ ਦਿੰਦੇ ਨਾ ਤੇ ਮੈਂ ਭਰਾ ਆ ਵੇ ਆ ਹੁਣ ਮਾਲ ਛੱਡ ਕੇ ਆ ਗਿਆ ਨਾ ਤੇ ਸਭ ਦੁਕਾਨਾਂ ਦੇ ਮਾਲ ਲਾ ਕੇ ਆ ਗਿਆ ਨੇ ਆਪਣੀਆਂ ਕੱਟਾਂ ਹਾਂ ਬਸ ਗਾਲੀ ਕੋਈ ਨਹੀਂ ਮੈਂ ਚਾ ਦਰਾ ਬਹਿਰਾ ਹਾਂ ਇੱਥੇ ਆਣੇ ਦੇ ਨਹੀਂ ਚਾਚਾ ਤੂੰ ਮੰਨ ਯਾਰ ਮੈਂ ਇਹਨਾਂ ਦੇ ਮਾਲ ਆਪਾਂ ਲਾ ਲੈਂਦੇ ਮੈਂ ਕਹਿੰਦਾ ਮੈਂ ਇਹਨੂੰ ਬੜੀਆਂ ਗੱਲਾਂ ਕਰ ਦਿੱਤੀਆਂ ਮੈਂ ਬੰਦੇ ਨੂੰ ਇਹਦੇ ਤੋਂ ਯਕੀਨ ਕੀਤਾ ਹੈਗਾ ਜਿੱਦਾਂ ਨੇ ਮੈਨੂੰ ਕਹਾਂਗੇ ਤੈਨੂੰ ਇਹ ਪਰਾਲਾ ਜਾੜਦਾ ਹੈਗਾ ਮੈਂ ਇਹਨੂੰ ਗਾਲ੍ਹਾਂ ਵੀ ਕੱਢੀਆਂ ਸਭ ਕੁਝ ਕੀਤਾ ਸੀ ਪਰ ਹੁਣ ਮੈਂ ਮਾਫੀ ਮੰਗਦੇ ਆਂ ਬਾਂਦਰ ਦੇ ਮੂੰਹ ਵਾਲੇ ਨੂੰ ਮੇਰਾ ਸਾਰਾ ਚੰਗਾ ਭਲਾ ਬੋਲਾਈ ਮੈਂ ਜਿੱਦਾਂ ਇਹਨੇ ਕਿਆ ਮੌਦਾ ਕਰਦਿਆ ਸਾਰੋ ਬਾਹਰ ਕਰਨਾ ਆ ਕਿ ਇੱਧਰ ਪਾਰਾਂ ਚ ਕਾਰੋਬਾਰ ਕਰਾਂਗੇ ਇੱਧਰ ਤੇ ਇੱਥੇ ਵਿਚਾਰ ਪੈਸੇ ਵਟੇ ਜਾਣ ਇੱਕ ਕਵਾੜ ਦਾ ਕੰਮ ਬਹੁਤ ਵਧੀਆ ਆ ਦੂਜਾ ਹੋਟਲਾਂ ਦਾ ਕੰਮ ਬਹੁਤ ਵਧੀਆ ਆ ਬਸ ਹੋਟਲਾਂ ਚ ਵੀ ਚਾਰ ਪੈਸੇ ਹੈਗੇ ਆ ਬਾਹਰ ਚ ਵੀ ਚਾਰ ਪੈਸੇ ਹੈਗੇ ਆ ਇਹ ਕਰਕੇ ਮੈਂ ਇੱਧਰ ਨੂੰ ਆਇਆ ਭਰਾਵਾ ਤੂੰ ਨਹੀਂ ਤੇ ਚੱਲ ਤੈਨੂੰ ਥਾਣੇ ਕਰ ਨਹੀਂ ਚਾਚਾ ਤੂੰ ਸਾਡਾ ਮੈਂ ਚੰਨ ਵਰਗਾ ਚਾਚਾ ਆਂ ਐ ਸਾਰਾ ਸੁਣ ਲੈ ਭਰਾ ਚਾਚਾ ਨੇ ਵੀ ਦਾਗ ਡੋੜਾ ਨਹੀਂ ਨਹੀਂ ਚਾਚਾ ਤੇ ਦਾਗ ਨਹੀਂ ਗਿਆ ਆ ਮੈਂ ਚਾਚਾ ਤੇ ਦਾਗ ਨਹੀਂ ਗਿਆ ਨਾ ਖੋਟ ਹੈਗੀ ਚਾਚਾ ਦੇ ਮਨ 'ਚ ਬੋਲ ਵੀ ਕੋਸ ਤੂੰ ਮੈਂ ਗਲਤੀ ਬਣੀ ਕਰ ਗਿਆ ਗਲਤੀ ਇੰਨੀ ਵੱਡੀ ਕੀਤੀ ਇਹਨੇ ਹੁਣ ਹਾਂ ਚਾਚਾ ਦੇ ਹਰ ਪੈਰ ਜਲਦੀ ਆ ਉਹ ਦਵਾਰ ਐਸੇ ਬਣਾਉਂਦੇ ਠੀਕ ਆ ਠੀਕ ਆ ਉਹ ਚਾਚਾ ਦੇ ਫੁੱਲਾ ਪੈਰ ਭਰਾਵਾ ਲੈ ਭਰਾ ਉਹ ਭਰਾ ਮਿਲੂਗਾ ਮੈਂ ਮੈਂ ਕਾ ਕਰਦਾ ਨਹੀਂ ਨਹੀਂ ਮੈਨੂੰ ਮਾਫ਼ ਕਰ ਨਹੀਂ ਹੁਣ ਸਾਡੇ ਸੈਂਸ ਨੂੰ ਕਰਾ ਚਾਚਾ ਤੂੰ ਸਾਨੂੰ ਹੀ ਕਿਤੇ ਕੰਮ ਹੀ ਲਾ ਜਿੱਦਾਂ ਲੋਕਾਂ ਨੂੰ ਉਠੇ ਲਵਾਉਂਦੇ ਨਹੀਂ ਚਲੋ ਮੈਂ ਇਹ ਵੀ ਮੰਨ ਜਾਂਦਾ ਮੈਨੂੰ ਭਾਈ ਵਾਲਾ ਨੂੰ ਪੁੱਛ ਲੈਣ ਦੋ ਆ ਫੋਨ ਆਈ ਜਾਵਾ ਭਾਈ ਵਾਲਾ ਨੂੰ ਹੁਣੇ ਪੁੱਛ ਚਲੋ ਕਰ ਲੋ ਗੱਲ ਕਰ ਲੋ ਫੇਰ ਕਰਦਾ ਮੈਂ ਗੱਲ ਕਰ ਲੋ ਹੈਲੋ ਹਾਂਜੀ ਹਾਂਜੀ ਮੈਂ ਆ ਬੰਦੇ ਤੋਂ ਆਇਆ ਤੇ ਇਹਨਾਂ ਕੋ ਆਪਾਂ ਸਾਬੂਨਾ ਕਿ ਨਹੀਂ ਪੋਣਾ ਅੱਛਾ ਚਲੋ ਪਵਾ ਲਈਏ ਅੰਦਰ ਚਲ ਠੀਕ ਠੀਕ ਕੋਈ ਗੱਲ ਕੋਈ ਆਲੇ ਨਾ ਕੋਈ ਗੱਲ ਮਾਰੇ ਭਲਾ ਕਰੇ ਭਰਾ ਹੋ ਗਏ ਕੰਮ ਚਲੋ ਬੰਦੇ ਮੇਰੇ ਮੰਨ ਗਏ ਠੀਕ ਆ ਠੀਕ ਆ ਹੁਣ ਤੁਹਾਡਾ ਮੈਂ ਹਿੱਸਾ ਫਵਾਲਾਂਗਾ ਚਲੋ ਠੀਕ ਆ ਤੁਸੀਂ ਆਈ ਜਾਈਏ ਫਿਰ ਅੱਜ ਹੁਣ ਹੋਟਲ ਤੇ ਜਾ ਕੇ ਰੈਸਟ ਕਰੋ ਤੁਹਾਡਾ ਡਮਾ ਉੱਥੇ ਸੁਲਵਾ ਦੋ ਨਾ ਵਾ ਕਹਿਦੇ ਬੰਦੇ ਠੀਕ ਆ ਠੀਕ ਆ ਮੇਰਾ ਮੈਨੇਜਰ ਮਿਲੂਗਾ ਤੇ ਕੋਈ ਜਾ ਕੇ ਗੰਗਲਾ ਖਵਾ ਲਓ ਠੀਕ ਆ ਜੀ ਤੇ ਤੁਹਾਡੀ ਕੋਈ ਪਾਈ ਵਾਲੀ ਗੱਡੀ ਹੋ ਗਈ ਸਾਰੇ ਸਾਰੇ ਜ ਕਰਵਾਗਾ ਕੋਈ ਗੱਲ ਨਹੀਂ ਮੈਂ ਸੱਚਾ ਜੀ ਕਰਵਾ ਲਾਂਗੇ ਤੁਹਾਨੂੰ ਫਰੀਮ ਉਦਾ ਦਵਾ ਦਾਂਗੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਸਰਬਾਰ ਤੇ ਤੁਸੀਂ ਕਦੀ ਕੋੜੀ ਚ ਮੇਰਾ ਕੋਈ ਗੱਲ ਨਹੀਂ ਇੱਦਾਂ ਚੰਗੀਆਂ ਵੀ ਇਹ ਦੇ ਕਿਥੇ ਕਿਥੇ ਤੋਂ ਆਂਦੇ ਨੇ ਦੇਣਾ ਇਹ ਕਿਸਾੜਾ 100 ਸੇ ਲੜਾ ਹਿਸਾਬ ਆ ਤੁਹਾਡਾ ਵੀ ਤੁਸੀਂ ਨਹੀਂ ਜਿਹੋ ਉਤਰਾ ਹੁੰਦੇ ਲੈ ਸਕਦੇ ਤੁਹਾਨੂੰ ਮੋਹੜੇ ਦਵਾਵਾਂਗੇ ਜਿੰਨੇ ਹੁੜੇ ਕਹੋਗੇ ਜਹਾਜ਼ ਤੇ ਵੀ ਉਡਾ ਦਵਾਵਾਂਗੇ ਚੜ ਜਾ ਚੜ ਜਾ ਮੰਮਾ ਤੁਸੀਂ ਉੱਤੇ ਇਹ ਮੋਕਾ ਚੜ ਜਾ ਤੇ ਚੜ ਜਾ ਆਹ ਕਰ ਜਾ ਚਲੋ ਚਲੋ ਨਾਲ ਖੜੋ ਕੋਈ ਨਾਲ ਖੜੋ ਚਾਚੇ ਨੇ ਗੱਡੀ ਲੈ ਰਿਹਾ ਨਾ ਆ ਤੁਸੀਂ ਵੇਲੇ ਜੇ ਜਾਓ ਉਹ ਚਾਚੇ ਦੀਆਂ ਗੱਡੀਆਂ ਗਿਆ ਆਇਆ ਆਪਣੇ ਆਏ ਆਪਣੇ ਆ ਜਾਓ ਨਾਲ ਖੜੋ ਕੋਈ ਜਾ ਉਹ ਮੇਰੀ ਗੱਲ ਸੁਣਦਾ ਹੁਣ ਇਹ ਵੇਖ ਲੋ ਆਂਦੇ ਦੇਣਾ ਵੀ ਬੰਦਾ ਜਿਹੜਾ ਲਾਲਚੇ ਆ ਨਾ ਉਹ ਕਦੀ ਨਹੀਂ ਹਟਦਾ ਪੰਜਾਬ ਚੋਂ ੱਟਕੇ ਖਾ ਗਿਆ ਗਿਆ ਸਾਰਾ ਕੁਝ ਕਰ ਕੇ ਆ ਗਿਆ ਪੈਸੇ ਵੀ ਉਤਰਾ ਹੀ ਰੱਖੇ ਆ ਪਹਿਲਾਂ ਕਹਿੰਦੇ ਸੀ ਰਾਜੂ ਬਸੂੜੀ ਤੋਂ ਬਣਾਓ ਦੂਰੀ ਮੌਣ ਕਹਿੰਦੇ ਆ ਜੀ ਰਾਜੂ ਬਸੂੜੀ ਦੇ ਵੇਚੀ ਵੜ ਜਾਓ ਬਸ ਚਲੋ ਕੋਈ ਗੱਲ ਨਹੀਂ ਫੇਰ ਵੀ ਆਪਣੇ ਭਤੀਜੇ ਆ ਸਕੈ ਭਤੀਜੇ ਆ ਆਪਾਂ ਫੇਰ ਵੀ ਇਹਨੂੰ ਕਰ ਲੈਨੇ ਆ ਇਹਨਾਂ ਨੇ ਯਕੀਨ ਆ ਪਰ ਲਾਲਚ ਜਿਹੜੀ ਹੈ ਨਾ ਬੁਰੀ ਬਲਾਵਾ ਉਹ ਟਾਈਮ ਲਾਲਚ ਚ ਆ ਗਏ ਇਹਨਾਂ ਨੇ ਚੁੱਕਣਾ ਜਿਹੜੀ ਪੱਥਰ ਪੜਵਾ ਦਿੰਦੀ ਆ ਜਿੰਨੇ ਪੱਥਰ ਦਾ ਸਭ ਚੁੱਕਣਾ ਜਾ ਕੇ ਬਾਟੇ ਅੱਜ ਤੱਕ ਇਹਨਾਂ ਚੁੱਕਣਾ ਜਾ ਕੇ ਪੱਥਰ ਪੜਵਾਏ ਆ ਇਹ ਕਰਕੇ ਚਲੋ ਘਰਾਂ ਦੇ ਘਰ ਬਰਵਾਦ ਹੋ ਜਾਂਦੇ ਆ ਚੁੱਕਣਾ ਨਾਂ ਦੇ ਫੇਰ ਵੀ ਚਲੋ ਆਂਦੇ ਹੁੰਦੇ ਨਾ ਵੀ ਸਵੇਰ ਦਾ ਪੁੱਲ ਆ ਸ਼ਾਮ ਨੂੰ ਘਰ ਆਦੇ ਤੇ ਚਲੋ ਮਾਫ ਕਰ ਹੀ ਲਈਦਾ ਵਾ ਓਏ ਜਾਬੇ ਨਾ ਕਰਦੇ ਹੁਣ ਪਵਾ ਲਈ ਨਿੰਨ ਦਾ ਹਿੱਸਾ ਜੇ ਉਹਨਾਂ ਨੂੰ 10-10 ਲੱਖ ਮਾ ਕੇ ਦਿੱਤਾ ਵਾ ਤੇ ਇਹਨਾਂ ਨੂੰ ਵੀ 5-5 ਦੇ ਦਾਂਗੇ ਤਾਂ ਕਿ ਹੋਣ ਡਿਆ ਵਾ ਚੰਗਾ ਰਜੂ ਸਿਆ ਇਹ ਤਾਂ ਹੁਣ ਭਤੀਜੇ ਆ ਇਹਨਾਂ ਦਾ ਹੱਲ ਕਰਨਾ ਹੀ ਪੈਣਾ ਵਾ ਚਾ ਕੰਮ ਵੇਖ ਲਾ ਮੈਂ ਜਿਹੜਾ ਵੀ ਕੰਮ ਠੀਕ ਹੀ ਆ ਵਧੀਆ ਚੱਲਣ ਡਿਆ ਵਾ ਚੱਲ ਜਾਂਦਾ ਮੈਂ ਹੋਟਲ ਇਹਨਾਂ ਕੋ ਤੇ ਕਰਦਾ ਇਹਨਾਂ ਨਾਲ ਗੱਲਬਾਤ ਫੇਰੇ ਕਰੀ ਕੋਈ ਭਰਾ ਦੇ ਥਾਣੇ ਵਿਖਾਉਣੇ ਤੇ ਫੇਰ ਨਹੀਂ ਜਮੇ ਚੱਪ ਹੋਣਾ ਆ ਲਾਲ ਚਪਦੀ ਬਲਾਵਾ ਲਾਲਟੀ ਇਹਨਾਂ ਨੂੰ ਖਿੱਚ ਕੇ ਲੈ ਆਇਆ ਹੁਣ ਕਾਰੋਬਾਰ ਵੇਖ ਕੇ ਤੇ ਖਾਣ ਆਨੇ ਨੂੰ ਬਾਹਰ ਆਉਂਦੀਆਂ ਹੀ ਇਹਨਾਂ ਦੀਆਂ ਜਿਤਰਾ ਆੰਨਾ ਬਾਹਰ ਨੂੰ ਆਉਣਾ ਨਾ ਉਤਰਾਂ ਕਰਕੇ ਅੱਖਾਂ ਹੁਣ ਕੱਢ ਦੇਈ ਉਹ ਵੀ ਹੈ ਇੰਨਾ ਕੰਮ ਉਹ ਆਂਦੇ ਹੀ ਰਾਜੂ ਕੁਵਾੜੀਆ ਹੁਣ ਪਤਾ ਲੱਗਣਾ ਰਾਜੂ ਕੁਵਾੜੀਆ ਦਾ ਕਿੰਨਾ ਤਗੜਾ ਬਿਜ਼ਨਸ ਆ ਦੇਖੋ ਮਾਰਾ ਮੋਟਾ ਬਿਜ਼ਨਸ ਥੋੜਾ ਕੰਨ ਲਿਆ ਮੈਂ ਚਲੋ ਕੋਈ ਗੱਲ ਨਹੀਂ ਚੱਲਦਾ ਹੁਣ ਮੈਂ ਫੇਰ ਵੇਚਦਾ ਇਹਨਾਂ ਨੂੰ ਚਾਹ ਪਾਣੀ ਦੇ ਗੱਲਾਂ ਚਾਚਾ ਬਣਾਇਆ ਬੰਦਾ ਮੰਦਾ ਰਹਿ ਗਿਆ ਇਦਾਂ ਹੀ ਐ ਤੈਨੂੰ ਮੈਂ ਕੀ ਕਰਾਂਗਾ ਮੈਂ ਤੈਨੂੰ ਫੁੱਲੀਆਂ ਬਾਹ ਬੜੀਆਂ ਜੀਆਂ ਉਹ ਵਧ ਰਹੇ ਨੇ ਫੁੱਲੀਆਂ ਪਾਉਣੀਆਂ ਯਾਰ ਵੇ ਜਦਾਂ ਮੈਂ ਕਿਹਾ ਕਿ ਨਹੀਂ ਉਹਨੂੰ ਵੀ ਚਰਚਾ ਤੇਰੇ ਨਾਲ ਮੂਹਰੇ ਚੰਨ ਵਰਗਾ ਹੈ ਛਗਲ ਹੋ ਰਹੀ ਹੈ ਕਿਦਾ ਹੀ ਕੀ ਖਚਲ ਹੋ ਗਈ ਕਿ ਨਾ ਪਤਾ ਨਾ ਬਹੁਤ ਪਤਾ ਲੱਗਿਆ ਬਹੁਤ ਖਚਲ ਆ ਗਈ ਕਿ ਕਿਹੜਾ ਛਗਲ ਹੋਦੀ ਉਹ ਚੱਲ ਕੋਈ ਨਹੀਂ ਸਾਡਾ ਕੰਮ ਸਿਰਨਾ ਚਾਹੀਦਾ ਯਾਰ ਆਹ ਪਾਖੇ ਤੇਰਾ ਪਾਈਆਂ ਤੇਰੇ ਵਰਗਾ ਇਹ ਤਾਂ ਉਹ ਚੱਲ ਕੋਈ ਨਹੀਂ ਅਸੀਂ ਕੀ ਕੀਤਾ ਵਾ ਅਜੇ ਅਜੇ ਤਾਂ ਕਾਰੋਬਾਰ ਚੱਲਦਾ ਤੇ ਉਹਦੀ ਛਗਲ ਵੇਖ ਕੇ ਤਾਂ ਇਹਦੇ ਵੀ ਪੈਸੇ ਲਾ ਲੱਗੇ ਆ ਹੋਰ ਇਹਦੀ ਛਗਲ ਵੇਖ ਕੇ ਤਾਂ 10 ਰੁਪਏ ਨਾ ਕੋਈ ਲਾਵੇ ਨਾ ਹੀ ਨਾ ਆਹੋ ਵਿਸ਼ਵਾਸ ਨਹੀਂ ਗੱਲ ਹੈ ਨਾਲਾ ਵਿਸ਼ਵਾਸ ਤੇਲੇ ਤਾਂ ਨਹੀਂ ਗਾ ਚੱਲ ਆਪਾਂ ਆਪਾਂ ਦੀ ਗੱਲ ਰੱਖਣੀ ਆ ਮੈਨੂੰ ਕਹਿੰਦਾ ਕਾਰੋਬਾਰ ਚੱਲਣ ਰਿਹਾ ਆਲਾ ਇਹਦਾ ਤਾਈ ਨੂੰ ਦਾਰੀ ਰੱਖਿਆ ਨਾ ਵਾ ਵਾਸ ਇਹ ਦਈਆ ਕਾਰੋਬਾਰ ਇਹਦਾ ਚੱਲ ਕੋਈ ਗੱਲ ਨਹੀਂ ਆਪਾਂ ਕਾਰੋਬਾਰ ਜਿਹੜਾ ਮਾੜਾ ਮੋਟਾ ਬੰਦੇ ਬੰਦੇ ਲੱਗੇ ਸੀ ਨਾ ਅਸੀਂ ਉਹਨਾਂ ਦੀ ਵੇਚ ਕੇ ਕਾਰੋਬਾਰ ਵੇਚ ਕੇ ਨਾ ਫੇਰ ਆਪਾਂ ਮਰੇ ਪੈਸੇ ਲਾ ਲਗੇ ਜਿੰਨੇ ਚੰਗੇ ਰਹਿ ਗਏ ਪੈਸੇ ਵੀ ਬਚ ਗਏ ਫੇਰ ਕਰਾ ਲਿਆ ਠੱਪਾ ਮਾਝਾ ਹਰਵਾ ਲਿਆ ਨਾ ਕੋਈ ਗੱਲ ਨਹੀਂ ਤਸਲੀ ਤੇ ਕਰਾਈ ਕਿ ਨਹੀਂ ਦੀ ਹਾਂ ਹਾਂ ਚਲੋ ਚੱਲਦਾ ਨਹੀਂ ਚਲੀਏ ਰੂਮ ਜਿਹਦੇ ਵਿੱਚ ਚਲੀ ਹੁਣੇ ਅਲੇ ਰੂਮ 'ਚ ਹੁਣੇ ਚਲੋ ਚਲੀ ਹੁਣੇ ਆਪਾਂ ਜਾ ਰੂਮ 'ਚ ਆਏ ਹਾਂ ਜਦ ਸਾਹ ਸੋਦਾ ਸਾਹ ਲੱਗਿਆ ਉਹਨੇ ਆਪਾਂ ਮੇਰੀ ਗੱਲ ਸੁਣਾ ਹਾਂ ਆ ਚਲੋ ਠੇਕਾਦਾਰ ਜੀ ਹੋਤੇ ਨਾ ਪੁੱਛ ਲੈ ਠੇਕਾਦਾਰ ਆ ਪੁੱਛ ਲੈ ਯਕੀਨ ਬਣ ਜਾਊਗਾ ਨਾਲ ਪੈਸੇ ਵੀ ਲਾਉਣੇ ਆਪਾਂ ਹਾਂ ਜੀ ਬਾਬੀ ਅਸੀ ਗੱਲ ਜੀ ਗੱਲ ਮਾਰਿਆ ਹੋਰ ਕੀ ਹਾਲ ਹੈ ਜੀ ਮੈਂ ਪੁੱਛਣਾ ਚਾਹਤਾ ਸੀ ਕਿ ਇਹ ਜੋ ਕਾਰੋਬਾਰ ਕਿਸ ਕਿਸ ਦਾ ਚੱਲ ਰਿਹਾ ਜੀ ਇਹ ਰਾਜੂ ਕਹਾੜੀ ਦਾ ਚੱਲ ਰਾਜੂ ਕਹਾੜੀ ਦਾ ठीक है जी ठीक है जी बढ़िया अच्छा जी सारा उसी पैसे करा अच्छे दे, दे रहा है ना टाइम से पैसा दे रहा है फिर कहता है आपको आपको गाड़ी लेके दी उन्होंने नहीं गाड़ी नहीं तो नहीं दी पर खाना पीना सब बढ़िया दे रहा है, ने, ने तो दे दे रहा है। दे रहा चलो थैंक यू चलो ओके जी हो यकीन हो गया नहीं हूं पैसे सही जगह लाए और पैसे सही जगह लाए ओ बे